ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਗੁਰਤੇਜ ਸਿੰਘ ਜੀ।
ਪਿੰਡ?
ਬਰਨਾਲਾ।
ਜ਼ਿਲ੍ਹਾ?
ਬਰਨਾਲਾ ਹੀ ਹੈ ਜ਼ਿਲ੍ਹਾ।
ਜ਼ਿਲ੍ਹਾ ਬਰਨਾਲਾ, ਠੀਕ ਹੈ ਭਰਾ। ਤੇ ਆਪਣੇ ਕੋਲ ਗਾਈਆਂ ਕਿੰਨੀਆਂ ਜੀ ਅੱਜ?
ਦੋ ਆ ਜੀ।
ਠੀਕ ਹੈ ਜੀ। ਆ ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਸਾਹੀਵਾਲ।
ਠੀਕ ਹੈ ਜੀ।
ਨਿਕਲੇ ਜੀ।
ਕਿੰਨਾ ਕੁ ਟਾਈਮ ਸੂਈ ਨੂੰ ਜੀ ਇਹਨੂੰ?
ਇਹਨੂੰ ਸੂਈ ਨੂੰ 8 ਦਿਨ ਹੋ ਗਏ ਜੀ।
ਅੱਛਾ, ਦੁੱਧ ਕਿੰਨਾ ਕੁ ਦਊ ਸਰ?
ਦੁੱਧ ਹੋਵੇ ਇਹਦੇ ਥੱਲੇ 14 ਕਿਲੋ।
ਠੀਕ ਹੈ ਜੀ। ਕੀ ਰੇਟ ਆ ਭਰਾ ਦਾ?
ਇਹਦਾ 42,000 ਆ ਜੀ।
ਠੀਕ ਹੈ ਜੀ। ਮਾਣ ਤਾਨ ਹੋ ਜਾਊਗਾ ਜੀ?
ਮਾਣ ਤਾਨ ਕਰ ਦਾਂਗੇ।
ਲੋ ਭਰਾ, ਦੇਖ ਸਕਦੇ ਆ, 42,000 ਰੁਪਇਆ। ਠੀਕ ਹੈ ਜੀ। ਹਾਂ, ਦੂਜੀ ਦੱਸੋ ਜੀ।
ਜੀ ਆ ਗਾ ਜੀ।
ਠੀਕ ਹੈ ਜੀ। ਹਾਂਜੀ ਜੀ, ਦੱਸੋ ਜਾਣਕਾਰੀ।
ਉਹ 8 10 8 ਕੁ ਦਿਨਾਂ ਦੀ ਸੂਈ ਵੀ ਹੈ ਜੀ, ਦੁੱਧ ਹੈਗਾ ਥੱਲੇ 15 ਕਿਲੋ।
ਠੀਕ ਹੈ ਜੀ। ਇਹਦਾ ਕਿੰਨੇ ਬੱਚਾ ਕੀ ਆ?
ਬੱਚਾ ਮਗਰ ਬੱਚਾ ਜੀ।
ਬੱਚਾ ਜੀ।
ਹਾਂ ਜੀ।
ਇਹਦਾ ਰੇਟ?
ਇਹਦਾ ਵੀ 42,000 ਹੀ ਹੈ ਜੀ।
ਬੜਾ ਸਾਈਡ ਤੇ ਜੀ। ਦੇਖ ਸਕਦੇ ਭਰਾ, ਬੱਚਾ ਦੇਖ ਸਕਦੇ ਹੋ, ਥਣ ਥੁਣ ਲੇਵਾ ਲੂਵਾ। ਠੀਕ ਹੈ ਜੀ, ਬਾਈ ਨਾਲ ਜਰੂਰ ਕੰਟੈਕਟ ਕਰਿਓ। ਬਰਨਾਲਾ ਸ਼ਹਿਰ ਬਾਈ ਦਾ। ਦੇਖ ਸਕਦੇ ਹੋ ਵੀ ਬੱਚਾ।